ਲੋਕ ਹਿੱਤ, ਲੋਕਾਂ ਦੀ ਆਵਾਜ਼।
ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ, ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ। ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਅੱਗੇ ਆਈ ਹੈ। ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ, ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ। ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ, ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ। ਸਾਨੂੰ ਚੈਲੰਜਸ ਕਰਦੇ ਨੇ, ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ, ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ we, but ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਹੈ ਆਪਣੀ ਆਈਡੈਂਟੀਟੀ ਨੂੰ ਲੈ ਕੇ। ਚਾਹੇ ਕਰਨਾ ਪਿਆ, ਪਰ ਮੈਨੂੰ ਦੁੱਖ ਨਹੀਂ ਹੈ, ਠੀਕ ਹੈ। ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ, ਸਾਡੀ ਲੋੜ ਹੈ। ਅਸੀਂ ਪੰਥ ਦੇ ਲਈ, ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਨ ਦੇ ਨਾਲ ਅੱਗੇ ਆਓ।